ਮੈਂ ਜਦੋਂ ਉੱਥੇ ਦੇਖਿਆ, ਮੈਂ ਕਿਹਾ ਜੀ ਆਹ ਤਾਂ ਬਰੀਚ ਨਹੀਂ ਹੋ ਸਕਦਾ ਇਹਦਾ।
ਜੀ ਸਰ, ਜੀ।
ਇਹ ਹੋਇਆ ਕਿਵੇਂ ਹੈ, ਲੀਕੇਜ ਕਿਵੇਂ ਹੋਈ ਹੈ?
ਜੀ ਜੀ
ਇੱਥੇ ਲੱਭ ਗਿਆ ਮੈਨੂੰ ਉਹਦਾ ਜੀ। ਇਹਨੂੰ ਅਸੀਂ ਅੰਗਰੇਜ਼ੀ 'ਚ ਕਹਿੰਦੇ ਤਾਂ ਹੋ ਜਾਏ ਕੁਛ ਇਹ।
ਬਿਲਕੁਲ ਸਰ।
ਇਹ ਜਿਹੜੇ ਆ ਤੁਹਾਡੇ ਆਹ ਚੂਹੇ ਦੀਆਂ ਖੁੱਡਾਂ ਜੀ, ਇਹ ਮੈਂ ਤੁਹਾਨੂੰ ਲੀਕੇਜ ਦਾ ਕਾਰਨ ਇਹ ਹੈ ਜੀ।
ਹਾਂਜੀ ਹਾਂਜੀ। ਆਓ ਜੀ, ਇਹਨੂੰ ਇਹਨੂੰ ਬੰਦ ਕਰਾਓ ਜੀ ਨਾਲ ਦੇ ਰਾਈਟ।
ਇਹਨੂੰ ਨਹੀਂ ਨਹੀਂ ਬੰਦ ਬੰਦ ਕਰਾਉਣ ਨਾਲ ਪ੍ਰੋਬਲਮ ਨਹੀਂ ਸੋਲਵ ਹੋਣੀ ਜੀ।
ਜੀ
ਆਹ ਦੇਖੋ ਤੁਹਾਡੇ, it's it's ready for another breach.
ਜੀ ਜੀ
ਇਹਨਾਂ ਨੂੰ ਪਹਿਲਾਂ ਤੁਸੀਂ ਇਹਦੀ ਰੋਡੈਂਟਸ ਦੀ ਟਰੀਟਮੈਂਟ ਕਰਾਓ ਜੀ। ਮੈਂ ਹਸਪਤਾਲਾਂ 'ਚ ਕਰਾਈ ਹੈ।
ਠੀਕ ਹੈ ਸਰ। ਜੀ
ਇਹ ਸਾਰੇ ਭਾਖੜੇ ਤੋਂ ਲੈ ਕੇ ਰਾਣੇ ਜਿੱਥੇ ਤੱਕ ਜਾਂਦੀ ਉੱਥੇ ਤੱਕ ਕਰਾਓ ਇਹਨੂੰ, ਠੀਕ ਹੈ ਜੀ।
ਠੀਕ ਹੈ ਸਰ, ਠੀਕ ਕਰਾ ਦਿੰਦੇ ਹਾਂ।
ਅਦਰਵਾਈਜ਼ ਬ੍ਰੀਚਸ ਹੁੰਦੇ ਰਹਿਣਗੇ। ਹੁਣ ਇੱਕ ਬ੍ਰੀਚ ਲਈ ਤੁਹਾਡੇ ਸਾਰਾ ਸਾਰਾ ਪੈਰਾਫਰਨੇਲੀਆ ਇੱਥੇ ਲੱਗਿਆ ਹੋਇਆ ਜੀ।
ਬਿਲਕੁਲ ਬਿਲਕੁਲ ਸਰ, ਬਿਲਕੁਲ।
ਮਤਲਬ this is the root cause ਜੀ।
ਜੀ ਜੀ
ਇਹ ਮੈਂ ਤਿੰਨ ਚਾਰ ਜਗ੍ਹਾ ਤੇ ਹੋਰ ਵੀ ਨੋਟ ਕੀਤਾ। ਤੁਸੀਂ, ਮੈਂ ਇੱਥੋਂ ਸਮਾਣੇ ਤੱਕ ਜਾਊਂਗਾ, ਪੰਜਾਹ ਮਿਲ ਜਾਣਗੇ ਜੀ ਇਹੋ ਜਿਹੇ।
ਜੀ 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 ਜੀ
ਇਹ ਜਿਹੜੀ ਰੋਡੈਂਟ ਮੈਨੇਜ ਹੈ, ਇਹਦਾ ਅਸੀਂ ਰਜਿੰਦਰਾ ਹਸਪਤਾਲ 'ਚ ਕਰਾਇਆ। ਉਹ ਕੰਪਨੀ ਹੈਗੀ ਆ ਪ੍ਰੋਪਰ, ਸਾਰਾ ਥਾਪੜ ਉਹਦੇ 'ਚ ਕਰਾਇਆ, ਲੁਧਿਆਣੇ ਦੇ ਹਸਪਤਾਲ 'ਚ ਕਰਾਇਆ।
ਠੀਕ ਹੈ ਸਰ।
ਇਹਦਾ ਪ੍ਰੋਫੈਸ਼ਨਲੀ ਜਿਹੜਾ ਸਾਰਾ ਹੈਗਾ ਤਾਂ ਪੂਰਾ ਮੈਨੇਜਮੈਂਟ ਕਰਾਓ। ਜਿੰਨੀ ਦੇਰ ਰੋਡੈਂਟਸ ਰਹਿਣਗੇ, ਤੁਹਾਡੇ ਬਰੀਚ ਹੁੰਦੇ ਰਹਿਣਗੇ।
ਜੀ ਜੀ ਠੀਕ ਹੈ ਸਰ।
ਠੀਕ ਹੈ ਜੀ। ਹਾਂ, ਇਹ ਮੈਂ ਆਉਂਦੇ ਸਾਰ ਪਹਿਲਾਂ ਬਿਮਾਰੀ ਦੀ ਜੜ੍ਹ ਫੜੀ ਆ, ਫਿਰ ਮੈਂ ਤੁਹਾਡੇ ਕੋਲ ਆਹ ਦੇਖੋ ਸਾਰੀਆਂ ਜਿਹੜੀਆਂ ਤੁਹਾਡੀਆਂ ਚੂਹੇ ਦੀਆਂ ਖੱਡਾਂ ਜੀ, ਇਹਦੇ ਨਾਲ ਜਿਹੜਾ ਹੈਗਾ ਕਿੱਡਾ ਵੱਡਾ ਕੋਈ ਕੱਲ੍ਹ ਨੂੰ ਨੁਕਸਾਨ ਹੋ ਸਕਦਾ। ਆਹ ਮੈਂ ਦੇਖ ਰਿਹਾ ਵੀ ਕੁਛ ਚਾਵਲ, ਇਹਨੂੰ ਸਤਨਾਜਾ ਕਹਿੰਦੇ ਆ।
ਜੀ ਸਰ।
ਆਪਣੀ ਧਾਰਮਿਕ ਆਸਥਾ ਆਪਣੀ ਜਗ੍ਹਾ ਤੇ। ਮੈਂ ਸਭ ਨੂੰ ਬੇਨਤੀ ਕਰਦਾ ਵੀ ਜਿਹੜੀਆਂ ਤੁਹਾਡੀਆਂ ਮੇਨ ਨਹਿਰਾਂ ਹੈਗੀਆਂ, ਉਹਦੇ ਕੰਢਿਆਂ ਦੇ ਉੱਤੇ ਇਹਨੂੰ ਅਵੋਇਡ ਕਰੋ, ਨਹੀਂ ਤਾਂ ਇਹ ਕੋਈ ਮੇਜਰ ਕਾਰਨ ਬਣ ਸਕਦੇ। ਜਿਹੜੀ ਤੁਹਾਡੀ ਧਾਰਮਿਕ ਆਸਥਾ, ਉਹਦਾ ਅਸੀਂ ਸਤਿਕਾਰ ਕਰਦੇ ਹਾਂ, ਲੇਕਿਨ ਆਹ ਜਿੱਦੇ ਸਾਰੀਆਂ ਖੁੱਡਾਂ, ਜੇ ਤੁਸੀਂ ਚੂਹਿਆਂ ਨੂੰ ਖੁਰਾਕ ਦੇਈ ਜਾਓਗੇ ਤਾਂ ਵਧਣਗੇ ਫੁੱਲਣਗੇ ਪਰਿਵਾਰ ਉਹਨਾਂ ਦੇ, ਤੇ ਉਹ ਸਾਰੇ ਅੰਦਰੋਂ ਖੋਖਲਾ ਕਰ ਦੇਣਗੇ ਸਾਰੇ ਤੁਹਾਡੇ ਜਿੰਨੇ ਵੀ ਬੰਨ੍ਹ ਹੈਗੇ ਆ ਨਹਿਰਾਂ ਦੇ। ਇਹ ਬਹੁਤ ਮਤਲਬ ਸੀਰੀਅਸ ਮੈਟਰ ਹੈ ਜੀ। ਆਹ ਦੇਖੋ ਸਾਰਾ, ਆਹ ਦੇਖ ਲਓ, ਇਹ ਸਾਰਾ ਖੋਖਲਾ ਜੀ ਅੰਦਰੋਂ।
ਠੀਕ ਹੈ ਸਰ।
ਆਪਣਾ ਕਿੰਨੇ ਫੁੱਟ ਦਾ ਜੀ ਬੰਨ੍ਹ ਹੈ ਇਹ?
ਪੱਚੀ ਕਿੱਦਾਂ? ਪੱਚੀ ਫੁੱਟ ਦਾ ਜੀ।
ਪੱਚੀ ਫੁੱਟ ਦਾ ਅੰਦਰੋਂ ਖੋਖਲਾ ਕਰਤਾ ਇਹਨਾਂ ਨੇ। ਮਤਲਬ ਲੀਕੇਜ ਦਾ ਕਾਰਨ ਤਾਂ ਇਹੀ ਹੈ ਨਾ ਜੀ।
Yes sir.
I caught it here only before I before I went there. ਮੈਨੂੰ ਮੁੰਡਾ ਕਹਿੰਦਾ ਗੱਡੀ, ਮੈਂ ਕਹਿੰਦਾ ਇੱਥੇ ਰੋਕ। ਮੈਂ ਕਿਹਾ ਮੈਂ ਕਿਹਾ ਮੈਂ ਤੁਰ ਕੇ ਜਾਊਂਗਾ ਜੀ।
ਠੀਕ ਹੈ ਸਰ। ਜੀ ਜੀ ਨਹੀਂ, ਠੀਕ ਹੈ ਸਰ।
ਜੇ ਮੈਨੂੰ ਤੁਰ ਕੇ ਜਾਂਦਾ, ਮੈਂ ਲੱਭਦਾ ਜੀ ਇਹ ਮੈਨੂੰ। ਠੀਕ ਹੈ, this is the root cause ਜੀ ਆਫ ਲੀਕੇਜ।
ਨਹੀਂ, ਕਰਾਉਂਦੇ ਹਾਂ ਸਰ ਇਹਦਾ ਇਹਦੇ ਜਰਾ
ਇਹ ਬਿਮਾਰੀ ਦੀ ਜੜ੍ਹ ਇਹ ਹੈ ਜੀ।
ਸਾਰੀ ਨਹਿਰ ਤੇ ਕਰਾ ਦਿੰਦੇ ਟ੍ਰੀਟ।
ਇਹ ਨਹੀਂ ਕਰਾਉਣਾ ਪਊਗਾ ਜੀ ਤਾਂ ਹੀ, ਅਦਰਵਾਈਜ਼ ਤੁਹਾਡੇ ਵਾਰੀ ਵਾਰੀ ਹੋ ਹੀ ਜਾਣਗੇ। ਹਾਂ,
ਹਾਂਜੀ, ਜਿਹੜੇ ਭਾਖੜੇ ਪਾੜ ਪਿਆ ਦੱਸ ਦਿਓ ਜੀ।
ਨਹੀਂ, ਪਾੜ ਸ਼ਬਦ ਠੀਕ ਨਹੀਂ ਹੈ, ਮਾੜੀ ਜਿਹੀ ਲੀਕੇਜ ਹੋਈ ਸੀ। ਮੇਰੇ ਨਾਲ ਚੀਫ ਇੰਜੀਨੀਅਰ ਖੜੇ ਆ ਔਰ ਜਿਹੜਾ ਮੁੰਡਾ ਬਰਿੰਦਰ ਹੈ ਜਾਂ ਇਹਨਾਂ ਦੇ ਐਸਸੀ ਐਕਸੀਅਨ, ਪੂਰੀ ਟੀਮ ਉਹਨਾਂ ਦੀ, ਸਾਰੇ ਐਕਸਪਰਟ ਖੜੇ ਆ। ਅਸੀਂ ਮੈਂ ਇੱਕ ਡਾਕਟਰ ਹੋਣ ਦੇ ਨਾਤੇ ਪਹਿਲਾਂ ਮੈਂ ਦੇਖਿਆ ਵੀ ਹੋਇਆ ਕਿਉਂ ਹੈ, ਲੀਕੇਜ ਕਿਉਂ ਹੋਈ ਹੈ। ਬਹੁਤ ਥੋੜ੍ਹੀ ਜਿਹੀ ਪੰਜ ਸੱਤ ਖੇਤਾਂ 'ਚ ਪਾਣੀ ਮਾੜਾ ਮਾੜਾ ਥੋੜ੍ਹਾ ਥੋੜ੍ਹਾ ਪਾਣੀ ਹੈ, ਝੋਨਾ ਲਾਉਣ ਜੋਗਾ, ਕੋਈ ਦਿੱਕਤ ਨਹੀਂ ਹੈ ਜੀ। ਲੇਕਿਨ ਅਸੀਂ ਆ ਕੇ ਸਭ ਤੋਂ ਪਹਿਲਾਂ ਉਹਦੀ ਜੜ੍ਹ ਫੜੀ ਹੈ ਜੀ। ਆਹ ਤੁਸੀਂ ਦੇਖ ਰਹੇ ਹੋ ਖੁੱਡਾਂ ਰੋਡੈਂਟਸ ਦੀਆਂ, ਇਹ ਦੇਖ ਲਓ, ਇੱਕ ਕੈਮਰਾ ਮੈਨੂੰ ਦਿਖਾਓ ਜੀ ਜਰਾ ਇਹਨੂੰ। ਮਤਲਬ ਇਹਦੇ 'ਚ ਲੋਕ ਨੇ ਇੱਥੇ ਸਤਨਾਜਾ ਪਾਉਂਦੇ ਆ ਕੇ, ਉਹਨਾਂ ਨੂੰ ਚਾਵਲ ਪਾਉਂਦੇ ਆ ਚੂਹਿਆਂ ਨੂੰ, ਤੇ ਉਹ ਫਿਰ ਇੱਥੇ ਜਿਹੜੇ ਹੈਗੇ ਵੱਧ ਫੁੱਲ ਰਹੇ ਆ। ਤੇ ਇਹਦਾ ਹੁਣ ਰੋਡੈਂਟਸ ਦਾ ਇਲਾਜ ਵੀ ਕਰਾਵਾਂਗੇ ਨਾਲ ਅਸੀਂ, ਬਿਮਾਰੀ ਨੂੰ ਜੜੋਂ ਵੀ ਠੀਕ ਕਰਾਂਗੇ। ਬਾਕੀ ਉਹ ਜਿਹੜਾ ਛੋਟੇ ਜਿਹੇ ਮਾਈਨਰ ਲੀਕ ਸੀ, ਉਹਨਾਂ ਨੇ ਬੰਦ ਕਰਤੀ, ਆਲਰੇਡੀ ਸੀਲ ਕਰਤੀ ਆ। ਕੋਈ ਹਾਂਜੀ
ਲੋਕਾਂ ਨੂੰ ਕਿਵੇਂ ਦੇਣੇ ਜਾਂਦੇ ਜਿਹੜੇ ਪਬਲਿਕ ਜਿਹੜੇ ਪਬਲਿਕ ਨਾਲ ਰਹਿੰਦੀ ਹੈ ਭਾਖੜੇ ਲੱਗ ਰਹੇ, ਉਹਨਾਂ ਨੂੰ ਡਰ ਦਾ ਉਹ ਡਰ।
ਕੋਈ ਡਰ ਅਸੀਂ ਅਸੀਂ ਦੇਖੋ ਜੀ, ਉਹਨਾਂ ਨੂੰ ਮੈਂ ਕਿਹਾ ਵੀ ਉਹ ਪੁਰਾਣਾ ਜ਼ਮਾਨਾ ਗਿਆ।
ਸਵੇਰੇ ਜਦੋਂ ਮੈਨੂੰ ਪਤਾ ਲੱਗਿਆ, ਇਮੀਡੀਏਟਲੀ ਮੈਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਔਰ ਇਹਨਾਂ ਨਾਲ ਸਾਰਿਆਂ ਨਾਲ ਮੇਰੀ ਸਵੇਰ ਦੀ ਗੱਲ ਹੋ ਚੁੱਕੀ ਆ। ਇਹਨਾਂ ਨੇ ਸਵੇਰੇ ਛੇ ਵਜੇ ਹੋਇਆ ਤੇ ਬਸ ਅੱਠ ਵਜੇ ਨੂੰ ਤਾਂ ਬੰਦ ਕਰਤਾ ਸੀ ਇਹਨਾਂ ਨੇ ਸਾਰਾ ਜੀ। ਕੋਈ ਕੋਈ ਗੱਲ ਹੀ ਨਹੀਂ ਹੈ ਜੀ, ਮਤਲਬ ਨਾਲ ਦੀ ਨਾਲ ਹੀ।
ਸਰ ਕੋਈ ਸਰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇੱਕ ਤਾਂ ਲੋਕਾਂ ਨੂੰ ਕਹਿੰਦਾ, ਪੈਨਿਕ ਕਰਨ ਦੀ ਬਿਲਕੁਲ ਕੋਈ ਲੋੜ ਨਹੀਂ ਹੈ। ਹਾਂ, ਲੋਕਾਂ ਨੇ ਜੋ ਕਰਨਾ, ਬਾਕੀ ਸਾਰਾ ਕੁਝ ਸਰਕਾਰ ਕਰੇਗੀ। ਅਸੀਂ ਦੁਬਾਰਾ ਇਸ ਤਰ੍ਹਾਂ ਦੀ ਲੀਕੇਜ ਨਹੀਂ ਹੋਣ ਦਿਆਂਗੇ। ਪਾੜ ਨਹੀਂ ਸੀਗਾ, ਲੀਕੇਜ ਸੀ, ਉਹ ਵੀ ਨਹੀਂ ਹੋਣ ਦਿਆਂਗੇ। ਲੋਕਾਂ ਨੂੰ ਇੱਕੋ ਬੇਨਤੀ ਹੈ ਜੀ, ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਨਹਿਰ ਦੇ ਕੰਢਿਆਂ ਦੇ ਉੱਤੇ, ਬੰਨੇ ਦੇ ਉੱਤੇ ਚੂਹਿਆਂ ਵਾਸਤੇ ਜਿਹੜਾ ਹੈਗਾ ਸਤਨਾਜਾ ਜਾਂ ਚਾਵਲ ਆ, ਉਹਨਾਂ ਨੂੰ ਦਿਓ। ਉਹ ਤੁਸੀਂ ਆਪਣੇ ਘਰ ਦੇ ਨੇੜੇ ਜਾਂ ਕਿਤੇ ਹੋਰ ਜਗ੍ਹਾ ਲੱਭ ਲਓ ਉਹਨਾਂ ਵਾਸਤੇ, ਚੂਹਿਆਂ ਵਾਸਤੇ, ਲੇਕਿਨ ਇੱਥੇ ਨਾ ਕਰੋ। ਵੈਸੇ ਤਾਂ ਕਿਤੇ ਵੀ ਨਾ ਕਰੋ, ਕਿਉਂਕਿ ਜਿਹੜੇ ਰੋਡੈਂਟਸ ਹੈ, ਇਹਦੇ ਨਾਲ ਪਲੇਗ ਵਰਗੀਆਂ ਬਿਮਾਰੀਆਂ ਵੀ ਫੈਲਦੀਆਂ। ਤੇ ਆਪਾਂ ਖੁਦ ਹੀ ਜਿਹੜੀ ਬਿਮਾਰੀ ਹੈ ਉਹ ਅਸੀਂ ਖੁਦ ਹੀ ਉਹਨੂੰ ਪੁਲ ਤੇ ਆ ਕੇ ਉਹਨਾਂ ਨੂੰ ਜਿਹੜਾ ਇੱਥੇ ਜੇ ਆਪਾਂ ਨੂੰ ਬੰਨੇ ਦੇ ਉੱਤੇ ਕਰਾਂਗੇ, ਬੰਨੇ ਨੂੰ ਅੰਦਰੋਂ ਖੋਖਲਾ ਕਰ ਦਿੰਦੇ ਆ ਇਹ। ਔਰ ਇਹੀ ਹੋਇਆ ਸੀਗਾ। ਅਸੀਂ ਬਿਮਾਰੀ ਦੀ ਜੜ ਵੀ ਫੜ ਲਈ ਹੈ, ਬੜੀ ਮੁਸਤੈਦੀ ਦਿਖਾਈ ਹੈ ਸਾਰੇ ਸਟਾਫ ਨੇ, ਤੇ ਕੋਈ ਪੈਨਿਕ ਕਰਨ ਦੀ ਲੋੜ ਨਹੀਂ ਹੈ, ਕੋਈ ਘਬਰਾਉਣ ਦੀ ਲੋੜ ਨਹੀਂ ਹੈ। ਜਿਹੜੀ ਤੁਹਾਡੇ ਮੰਤਰੀ।
ਡਾਕਟਰ ਸਾਹਿਬ, ਕੋਈ ਨੁਕਸਾਨ ਖੇਤਾਂ ਦਾ ਜਾਂ ਕਿਸੇ ਜਾਨੀ ਮਾਲੀ ਕੋਈ ਨੁਕਸਾਨ ਹੋਇਆ ਜੀ ਖੇਤਾਂ ਦਾ?
ਹਾਂਜੀ, ਬਿਲਕੁਲ ਕੋਈ ਨੁਕਸਾਨ ਨਹੀਂ ਹੋਇਆ ਜੀ, ਕੋਈ ਨੁਕਸਾਨ ਨਹੀਂ ਹੋਇਆ। ਸਿਰਫ ਜਿਹੜਾ ਤੁਹਾਨੂੰ ਪਤਾ ਵੀ ਫਸਲ ਵੱਢੀ ਹੋਈ ਆ, ਤਿੰਨ ਚਾਰ ਅਜੇ ਪਾਣੀ ਚੱਲਣ ਹੀ ਨਹੀਂ ਦਿੱਤਾ ਇਹਨਾਂ ਨੇ। ਸਵੇਰੇ ਹੀ ਇਹਨਾਂ ਦੇ ਮੁੰਡੇ।